Sanjay Kumar.
Sanjay ji, ये गली में क्यों डाला हुआ है?
हैं जी, रात में गड्डी वाला गिरा के चला गया जी, फैक्ट्री बंद था।
नहीं, ये आज का नहीं डाला हुआ, ये बहुत टाइम से ऐसे ही डलता है, आज एक बार नहीं डाला, आपकी शुरू से आदत है।
आज पहली बार डाल के चला गया।
नहीं जी, नहीं, मैं अगर साबित कर दूंगा, आपकी सीसीटीवी की फुटेज निकाल लेता है।
उठवा लेते हैं हम।
चलो, हम ज़्यादा दूर नहीं जाते। ਐਮਐਲਏ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦਾਅਵੇ ਤਾਂ ਬਹੁਤ ਵੱਡੇ ਨੇ, ਪਰ ਅਸਲ ਸੱਚਾਈ ਕੀ ਹੈ, ਇਹ ਹੁਣ ਗਰੇਵਾਲ ਸਾਹਿਬ ਨਾਲ ਗੱਲ ਕਰਕੇ ਪਤਾ ਲੱਗੇਗਾ ਕਿ ਕੀ ਉਹਨਾਂ ਵੱਲੋਂ ਜਿਹੜਾ ਕੋਈ ਐਕਸ਼ਨ ਬਣਦਾ ਇਸ ਪੂਰੇ ਕੇਸ ਤੇ ਲਿਆ ਜਾਂਦਾ ਕਿ ਨਹੀਂ ਲਿਆ ਜਾਂਦਾ, ਕਿਉਂਕਿ ਕਬਜ਼ਾ ਤਾਂ ਚਾਹੇ ਥੋੜੀ ਜਗ੍ਹਾ ਤੇ ਹੋਵੇ, ਚਾਹੇ ਬਹੁਤ ਵੱਡੀ ਜਗ੍ਹਾ ਤੇ ਹੋਵੇ, ਕਬਜ਼ਾ ਕਬਜ਼ਾ। ਪ੍ਰਸ਼ਾਸਨ ਵੱਲੋਂ ਕੋਈ ਵੀ ਐਕਸ਼ਨ ਜਿਹੜਾ ਨਹੀਂ ਲਿਆ ਗਿਆ। ਫੈਕਟਰੀ ਮਾਲਕ ਅੰਕੁਰ ਜੀ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤਾ ਕਿ ਸਾਡੇ ਕੋਲ ਪਰਮਿਸ਼ਨ ਕਿਸੇ ਦੀ ਨਹੀਂ ਹੈ, ਅਸੀਂ ਚੱਕ ਦਾਂਗੇ। ਤੇ ਸਰ, ਜਿਹੜਾ ਇਸ ਤਰ੍ਹਾਂ ਪੂਰੀ ਪਬਲਿਕ ਟਰਾਂਸਪੋਰਟੇਸ਼ਨ ਨੂੰ ਬੰਦ ਕਰਨਾ ਕਿਤੇ ਨਾ ਕਿਤੇ ਇੱਕ ਕ੍ਰਾਈਮ ਹੈ।
ਕਿੰਨੇ ਨੰਬਰ ਗਲੀ?
ਇਹ ਗਲੀ ਨੰਬਰ 7 ਹੈ ਸਰ, ਗੀਤਾ ਨਗਰ। ਆਪ ਜੀ ਦੇ ਧਿਆਨ ਦੇ ਵਿੱਚ ਹੈ ਮਸਲਾ ਸਰ ਇਹ ਕਿ ਨਹੀਂ?
ਨਹੀਂ, ਮੇਰੇ ਧਿਆਨ 'ਚ ਨਹੀਂ ਹੈਗਾ। ਨਹੀਂ, ਮੇਰੇ ਧਿਆਨ 'ਚ ਨਹੀਂ ਹੈਗਾ। ਨਹੀਂ, ਮੇਰੇ ਧਿਆਨ 'ਚ ਨਹੀਂ ਹੈਗਾ। ਮੇਰੇ ਤਾਂ ਧਿਆਨ 'ਚ ਹੋਣੀ, ਤੁਸੀਂ ਲਿਆਂਦਾ, ਕੋਈ ਗੱਲ ਨਹੀਂ, ਕਰਦੇ ਆਪਾਂ ਉਹਦੇ।
ਸ਼ਾਇਦ ਜਿਹੜੇ ਕੰਪਲਾਈਂਸ ਨੇ ਪੋਲਿਊਸ਼ਨ ਕੰਟਰੋਲ ਬੋਰਡ ਦੇ, ਉਹਨਾਂ ਤੇ ਵੀ ਇਹ ਪੂਰੇ ਨਹੀਂ ਉਤਰ ਰਹੇ, ਕਿਉਂਕਿ ਇੱਕ ਵਾਰੀ ਇਹਨਾਂ ਨੇ ਬੋਰਡ ਲਗਵਾ ਲਿਆ, ਉਸ ਤੋਂ ਬਾਅਦ ਸਾਰਿਆਂ ਨੂੰ ਪਤਾ ਹੈ ਕਿ ਪੋਲਿਊਸ਼ਨ ਕੰਟਰੋਲ ਬੋਰਡ ਦੇ ਨਾਲ ਵੀ ਇਹਨਾਂ ਦੀ ਮਿਲੀ ਭੁਗਤ ਹੁੰਦੀ ਹੈ। ਮਿਊਨਿਸਪਲ ਕਾਰਪੋਰੇਸ਼ਨ ਦੇ ਅਧਿਕਾਰੀ ਦਾਅਵੇ ਤਾਂ ਬਹੁਤ ਵੱਡੇ ਵੱਡੇ ਕਰ ਦਿੰਦੇ ਨੇ, ਲੇਕਿਨ ਇਹ ਜਿਹੜੀ ਜਿੰਦੀ ਜਾਗਦੀ ਚਪੇੜ ਪ੍ਰਸ਼ਾਸਨ ਦੇ ਮੂੰਹ ਤੇ ਵੱਜੀ ਹੋਈ ਹੈ, ਕਿਉਂਕਿ ਆਮ ਲੋਕਾਂ ਨੂੰ ਲੰਘਣ ਦੇ ਵਿੱਚ ਦਿੱਕਤ ਆਉਂਦੀ ਹੈ। ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਹੋਇਆ। ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਪ੍ਰਾਈਮ ਦੇ ਨਾਲ ਜੁੜ ਚੁੱਕੇ ਹਾਂ ਤੇ ਮੈਂ ਹਾਂ ਅਨੂਪ ਬੈਂਸ। ਗੈਰ ਕਾਨੂੰਨੀ ਕਬਜ਼ੇ ਗਲੀਆਂ ਦੇ ਵਿੱਚ ਜਿਹੜੇ ਲੁਧਿਆਣਾ ਦੇ ਵਿੱਚ, ਇਹ ਸਿਲਸਿਲਾ ਕਦੇ ਵੀ ਨਹੀਂ ਰੁਕਦਾ। ਪ੍ਰਸ਼ਾਸਨ ਬਹੁਤ ਵੱਡੇ ਵੱਡੇ ਦਾਅਵੇ ਕਰਦਾ ਹੈ, ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਜਿਹੜਾ ਇਸ ਤਰ੍ਹਾਂ ਦਾ ਗੈਰ ਕਾਨੂੰਨੀ ਕੋਈ ਵੀ ਕਬਜ਼ੇ ਹੈ ਜਿਹੜੇ ਗਲੀਆਂ ਦੇ ਵਿੱਚ, ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੇ ਜਾਣਗੇ, ਪਰ ਅਸਲ ਤਸਵੀਰਾਂ ਕੁਝ ਹੋਰ ਹੁੰਦੀਆਂ ਨੇ। ਇਸ ਵਕਤ ਲੁਧਿਆਣਾ ਦੇ ਤਾਜਪੁਰ ਰੋਡ ਤੇ ਗੀਤਾ ਨਗਰ ਦੇ ਵਿੱਚ ਮੌਜੂਦ ਹੈ, ਗਲੀ ਨੰਬਰ 7 ਦੇ ਵਿੱਚ, ਜਿੱਥੇ ਇੱਕ ਫੈਕਟਰੀ ਮਾਲਕ ਵੱਲੋਂ ਆਪਣਾ ਬਾਇਲਰ ਦਾ ਫਿਊਲ ਹੈ ਜਿਹੜਾ, ਉਹ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਗਲੀ ਦੇ ਵਿੱਚ ਜਿਹੜਾ ਫੈਲਾਇਆ ਗਿਆ ਹੈ। ਹੁਣ ਥੋੜਾ ਜਿਹਾ ਚੱਕ ਕੇ ਇਹਨਾਂ ਵੱਲੋਂ ਅੰਦਰ ਸ਼ਿਫਟ ਕਰ ਲਿੱਤਾ ਗਿਆ, ਲੇਕਿਨ ਮੈਕਸਿਮਮ ਟਾਈਮ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਚੌੜਾਈ ਦੇ ਵਿੱਚ, ਲਗਭਗ 25 ਤੋਂ 30 ਫੁੱਟ ਦੇ ਦਾਇਰੇ ਦੇ ਵਿੱਚ ਇਹ ਜਿਹੜਾ ਫੈਲਿਆ ਹੋਇਆ ਔਰ ਪੂਰੀ ਚੌੜਾਈ ਦੇ ਵਿੱਚ ਇਹ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਚੌੜਾਈ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਆ ਇਹ ਆਪਣਾ ਬਾਇਲਰ ਦਾ ਫਿਊਲ ਸੁੱਟਿਆ ਜਾਂਦਾ ਹੈ। ਕਿਹਦੀ ਸ਼ਹਿ ਹੈ ਜਾਂ ਫਿਰ ਇਹ ਗਲੀਆਂ ਨੂੰ ਵੀ ਆਪਣੀ ਪਰਸਨਲ ਜਗੀਰ ਮੰਨਦੇ ਨੇ। ਐਸਜੀ ਪ੍ਰੋਸੈਸਰਸ ਕਰਕੇ ਗਲੀ ਨੰਬਰ 7, ਗੀਤਾ ਨਗਰ, ਤਾਜਪੁਰ ਰੋਡ ਇਹ ਯੂਨਿਟ ਹੈ ਇਹਨਾਂ ਦੇ। ਤੁਸੀਂ ਦੇਖ ਸਕਦੇ ਹੋ ਕਿ ਬਾਇਲਰ ਦਾ ਫਿਊਲ ਜਿਹੜਾ ਹੈ ਉਹ ਫੈਲਾਇਆ ਜਾ ਰਿਹਾ ਹੈ। ਗੱਲਬਾਤ ਇਹਨਾਂ ਦੇ ਫੈਕਟਰੀ ਵਾਲਿਆਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋ ਫੈਕਟਰੀ ਵਾਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੌਣ ਨੇ ਇੱਥੇ, ਕੌਣ ਜ਼ਿੰਮੇਵਾਰ ਵਿਅਕਤੀ ਹੈ ਜਿਨ੍ਹਾਂ ਵੱਲੋਂ ਇਹ ਸਾਰਾ ਕਚਰਾ ਜਿਹੜਾ ਹੈ ਉਹ ਗਲੀਆਂ ਦੇ ਵਿੱਚ ਫੈਲਾ ਕੇ ਆਪਣੀ ਪਰਸਨਲ ਜਗੀਰ, ਇੱਕ ਨਿੱਜੀ ਜਗੀਰ ਸਮਝਦੇ ਹੋਏ ਇਸ ਸਭ ਕੁਝ ਇੱਥੇ ਕੀਤਾ ਜਾ ਰਿਹਾ। ਐਸਜੀ ਪ੍ਰੋਸੈਸਰਸ ਨਾਂ ਦੀ ਇਹ ਫੈਕਟਰੀ ਹੈ ਜਿਨ੍ਹਾਂ ਵੱਲੋਂ ਇਹ ਸਾਰਾ ਜਿਹੜਾ ਆ ਗੈਰ ਕਾਨੂੰਨੀ ਕਬਜ਼ਾ ਇੱਥੇ ਕੀਤਾ ਜਾ ਰਿਹਾ। ਸੋ ਗੇਟ ਦੋ ਵਾਰ ਖੜਕਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ, ਲੇਕਿਨ ਹਜੇ ਤੱਕ ਇਹਨਾਂ ਵੱਲੋਂ ਬਾਹਰ ਕੋਈ ਨਹੀਂ ਆਇਆ ਔਰ ਨਾ ਹੀ ਹਜੇ ਤੱਕ ਕਿਸੇ ਨੇ ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਸ਼ਾਇਦ ਇਹਨਾਂ ਨੂੰ ਸਮਝ ਲੱਗ ਚੁੱਕੀ ਹੈ ਕਿ ਮੀਡੀਆ ਕਰਮੀ ਇੱਥੇ ਆਏ ਹੋਏ ਨੇ ਔਰ ਇਹ ਸ਼ਾਇਦ ਲੁਕਦੇ ਫਿਰ ਰਹੇ ਨੇ। ਕੋਈ ਨਹੀਂ ਆ ਰਿਹਾ, ਕਿਸੇ ਕਿਸਮ ਦਾ ਫੋਨ ਨੰਬਰ ਨਹੀਂ ਲਿਖਿਆ ਹੋਇਆ ਇੱਥੇ, ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ ਤੇ। ਪ੍ਰਮੋਦ ਡਾਈਂਗ, ਇੱਕ ਪਾਸੇ ਐਸਜੀ ਪ੍ਰੋਸੈਸਰਸ ਲਿਖਿਆ ਹੋਇਆ, ਇੱਕ ਪਾਸੇ ਪ੍ਰਮੋਦ ਡਾਈਂਗ ਜਿਹੜਾ ਇੱਥੇ ਲਿਖਿਆ ਗਿਆ, ਲੇਕਿਨ ਸੰਪਰਕ ਸੂਤਰ ਕੋਈ ਨਹੀਂ ਹੈ। ਕੋਈ ਵੀ ਬੰਦਾ ਬਾਹਰ ਆਉਣ ਨੂੰ ਹਜੇ ਤੱਕ ਤਿਆਰ ਨਹੀਂ ਹੈ। ਗੇਟ ਖੜਕਾਇਆ ਗਿਆ। ਭਾਜੀ, ਇਹ ਕਿਹਨਾਂ ਦੀ ਫੈਕਟਰੀ ਹੈ? ਇਹ ਫੈਕਟਰੀ ਕਿਹਨਾਂ ਦੀ ਹੈ?
मालूम नहीं।
ਹਾਂਜੀ, ਇਹ ਇੱਥੇ ਜਿਹੜਾ ਇਹ ਕਚਰਾ ਜਿਹੜਾ ਫੈਲਾਇਆ ਗਿਆ, ਹਮੇਸ਼ਾ ਇੱਦਾਂ ਹੀ ਫੈਲਾਉਂਦੇ?
हाँ जी।
ਹਾਂਜੀ, ਕਿੰਨੇ ਚਿਰ ਤੋਂ ਇਹ ਫੈਲਾ ਰਹੇ ਨੇ?
काम चलता तो ही फैलाते हैं।
ਹਾਂਜੀ,
कम चलता है तभी आता है।
ਨਹੀਂ, ਇਹ ਫਿਰ ਪੂਰੀ ਗਲੀ ਦੇ ਵਿੱਚ ਇਦਾਂ ਇਦਾਂ ਹੀ ਹਮੇਸ਼ਾ ਸੁੱਟਦੇ ਆ?
नहीं, यही गली है।
ਨਹੀਂ, ਮਤਲਬ ਆਪ ਹੁਣ ਵੀ ਗਲੀ ਦੇ ਵਿੱਚ ਇਹਨਾਂ ਨੇ ਸਾਰਾ ਰਸਤਾ ਬੰਦ ਕੀਤਾ ਹੋਇਆ।
ਹਾਂ।
ਮਤਲਬ ਤੁਸੀਂ ਮੰਨਦੇ ਹੋ, ਸਹੀ ਮੰਨਦੇ ਹੋ ਇਸ ਚੀਜ਼ ਨੂੰ ਕਿ ਕਿਸੇ ਦੀ, ਕਿਉਂਕਿ ਸਾਰੇ ਲੋਕਾਂ ਦੀ ਆਵਾਜਾਈ ਹੈ, ਇਹ ਤਰੀਕਾ ਸਹੀ ਹੈ?
नहीं।
ਜੀ, ਮਤਲਬ ਹੋਰ ਫੈਕਟਰੀਆਂ ਵੀ ਨੇ ਇੱਥੇ, ਹੋਰ ਵੀ ਯੂਨਿਟ ਨੇ, ਛੋਟੇ ਵੱਡੇ ਯੂਨਿਟ ਨੇ, ਉਹਨਾਂ ਨੂੰ ਵੀ ਦਿੱਕਤ ਆਉਂਦੀ ਹੋਏਗੀ?
सारे नहीं आती दिक्कत।
ਤੇ ਕਦੀ ਕਿਸੇ ਨੇ ਇਹਨਾਂ ਦੇ ਖਿਲਾਫ ਕੋਈ ਆਵਾਜ਼ ਚੁੱਕਣ ਦੀ ਕੋਸ਼ਿਸ਼ ਨਹੀਂ ਕੀਤੀ? ਜੀ, ਮਤਲਬ ਕਿਸੇ ਨੇ ਵੀ ਇਹਨਾਂ ਨੂੰ ਕਦੀ ਟੋਕਿਆ ਨਹੀਂ ਹੈ? ਪ੍ਰਸ਼ਾਸਨਿਕ ਕੋਈ ਅਧਿਕਾਰੀ ਆ ਕੇ, ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੋਈ ਆਇਆ ਹੋਏ, ਉਹਨਾਂ ਵੱਲੋਂ ਇਸ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੋਵੇ?
नहीं।
ਸੋ ਸਰ, ਇਹ ਯੂਨਿਟ ਤੁਹਾਡਾ ਹੈ? ये फैक्ट्री आपकी है? नीचे आइए। हाँ जी, ये फ्यूल किसका है? ਇਹ ਮਟੀਰੀਅਲ ਕਿਹਦਾ ਹੈ? ਤੁਹਾਡਾ ਹੈ ਨਾ? ਨੀਚੇ ਆ ਜਾਓ ਪਲੀਜ਼। ਸੋ ਭਾਈ ਸਾਹਿਬ ਉੱਪਰ ਖੜੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਫਿਊਲ ਤੇ ਜ਼ਰੂਰ ਇਹਨਾਂ ਦਾ ਹੈ, ਲੇਕਿਨ ਉੱਤੋਂ ਇਨਕੁਆਇਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਥੱਲੇ ਆਣਾ ਜਿਹੜਾ ਉਹ ਮੁਨਾਸਿਬ ਨਹੀਂ ਸਮਝ ਰਹੇ। ਜਿਸ ਤਰ੍ਹਾਂ ਤੁਸੀਂ ਇੱਕ ਰਾਹਗੀਰ ਦੀ ਗੱਲਬਾਤ ਨੂੰ ਸੁਣਿਆ ਕਿ ਦਿੱਕਤ ਦਾ ਸਾਹਮਣਾ ਜਿਹੜਾ ਹੈ ਉਹ ਆਮ ਲੋਕਾਂ ਨੂੰ ਕਰਨਾ ਪੈਂਦਾ, ਕਿਉਂਕਿ ਅਕਸਰ ਹੀ ਜਿੱਦਾਂ ਕਿ ਇੱਥੇ ਅੱਜ ਫਿਊਲ ਖਿਲਰਿਆ ਹੋਇਆ, ਇਦਾਂ ਹੀ ਇਹਨਾਂ ਵੱਲੋਂ ਜਿਹੜਾ ਬੋਇਲਰ ਦਾ ਫਿਊਲ ਹੈ, ਆਪਣਾ ਬਰਨਿੰਗ ਮਟੀਰੀਅਲ ਹੈ ਜਿਹੜਾ, ਉਹ ਇੱਥੇ ਖਿਲਾਰ ਕੇ ਰੱਖਿਆ ਜਾਂਦਾ। ਸੋ ਨੀਚੇ ਆਉਂਦੇ ਨੇ ਜਾਂ ਨਹੀਂ, ਉਹ ਹੁਣ ਦੇਖਣਾ ਹੋਏਗਾ, ਕਿਉਂਕਿ ਦੋ ਤਿੰਨ ਵਾਰ ਗੇਟ ਜਿਹੜਾ ਅਸੀਂ ਨੌਕ ਕਰ ਚੁੱਕੇ ਹਾਂ, ਰਾਹਗੀਰਾਂ ਨਾਲ ਵੀ ਗੱਲ ਕਰ ਚੁੱਕੇ ਹਾਂ, ਲੇਕਿਨ ਹਜੇ ਤੱਕ ਕਿਸੇ ਵੱਲੋਂ ਵੀ ਜਿਹੜਾ ਆ ਕੇ ਗੱਲਬਾਤ ਕਰਨਾ ਜ਼ਰੂਰੀ ਨਹੀਂ ਸਮਝਿਆ ਜਾ ਰਿਹਾ। ਤੁਹਾਨੂੰ ਜ਼ੂਮ ਕਰਕੇ ਦਿਖਾ ਦਈਏ ਕਿ ਇਸ ਬੋਰਡ ਤੇ ਜਿਹੜਾ ਪ੍ਰਮੋਦ ਡਾਈਂਗ ਲਿਖਿਆ ਹੋਇਆ, name and address of the industry Pramod Dyeing, ਗਲੀ ਨੰਬਰ 7, ਗੀਤਾ ਨਗਰ, ਤਾਜਪੁਰ ਰੋਡ, ਲੁਧਿਆਣਾ। ਸੋ ਬਹੁਤ ਪੁਰਾਣਾ ਬੋਰਡ ਹੈ। ਸ਼ਾਇਦ ਜਿਹੜੇ ਕੰਪਲਾਈਂਸ ਨੇ ਪੋਲਿਊਸ਼ਨ ਕੰਟਰੋਲ ਬੋਰਡ ਦੇ, ਉਹਨਾਂ ਤੇ ਵੀ ਇਹ ਪੂਰੇ ਨਹੀਂ ਉਤਰ ਰਹੇ, ਕਿਉਂਕਿ ਇੱਕ ਵਾਰੀ ਇਹਨਾਂ ਨੇ ਬੋਰਡ ਲਗਵਾ ਲਿਆ, ਉਸ ਤੋਂ ਬਾਅਦ ਸਾਰਿਆਂ ਨੂੰ ਪਤਾ ਹੈ ਕਿ ਪੋਲਿਊਸ਼ਨ ਕੰਟਰੋਲ ਬੋਰਡ ਦੇ ਨਾਲ ਵੀ ਇਹਨਾਂ ਦੀ ਮਿਲੀ ਭੁਗਤ ਹੁੰਦੀ ਹੈ। ਮਿਊਨਿਸਪਲ ਕਾਰਪੋਰੇਸ਼ਨ ਦੇ ਅਧਿਕਾਰੀ ਦਾਅਵੇ ਤਾਂ ਬਹੁਤ ਵੱਡੇ ਵੱਡੇ ਕਰ ਦਿੰਦੇ ਨੇ, ਲੇਕਿਨ ਇਹ ਜਿਹੜੀ ਜਿੰਦੀ ਜਾਗਦੀ ਚਪੇੜ ਪ੍ਰਸ਼ਾਸਨ ਦੇ ਮੂੰਹ ਤੇ ਵੱਜੀ ਹੋਈ ਹੈ, ਕਿਉਂਕਿ ਆਮ ਲੋਕਾਂ ਨੂੰ ਲੰਘਣ ਦੇ ਵਿੱਚ ਦਿੱਕਤ ਆਉਂਦੀ ਹੈ। ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਹੋਇਆ। ਫੈਕਟਰੀ ਵਾਲੇ ਅਗਰ ਆਉਂਦੇ ਆ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ। संजय जी, ये गली में क्यों डाला हुआ है?
हैं जी, रात में गड्डी वाला गिरा के चला गया जी, फैक्ट्री बंद था।
नहीं, ये आज का नहीं डाला हुआ, ये बहुत टाइम से ऐसे ही डलता है, आज एक बार नहीं डाला, आपकी शुरू से आदत है।
आज पहली बार डाल के चला गया, उठवा लेते हैं हम।
नहीं जी नहीं, मैं अगर साबित कर दूं, आपकी सीसीटीवी की फुटेज निकाल लेता है। चलो, हम ज़्यादा दूर नहीं जाते, आपके कैमरे में तो होगा ना रिकॉर्ड। हम ज़्यादा दूर नहीं जाते, मेरे दावे पे मत यकीन करो, आपके सीसीटीवी के पिछले 2-3 महीने की फुटेज निकाल लेते हैं, देख लेते हैं कितनी बार डलता है गली में।
बाबू जी से
परमिशन ली है आपने? वैसे बाबूजी को छोड़िए, आपने बताइए, परमिशन ली है आपने किसी से डालने के लिए?
मैं तो गेट मैन हूँ, मैं कुछ जानता ही नहीं सर।
बाबूजी का नंबर दीजिए, मैं करूँगा अपने।
ਗੱਲ कर लीजिए।
नहीं नहीं, मैं अपने नंबर से करूँगा जी, मैं आपके नंबर से नहीं। बाबूजी का नंबर दीजिए।
गल कर लीजिए एक बार।
अरे, मैं अपने नंबर से करूँगा सर।
कर लीजिए ना, कर लीजिए एक बार।
ਹੈਲੋ।
ਹਾਂਜੀ ਭਾਜੀ।
ਅੰਕੁਰ ਜੀ, ਪੱਤਰਕਾਰ ਗੱਲ ਕਰ ਰਹੇ ਹਾਂ ਜੀ ਲੁਧਿਆਣਾ ਪ੍ਰਾਈਮ ਨਿਊਜ਼ ਤੋਂ, ਅਨੂਪ ਬੈਂਸ।
ਹਾਂਜੀ ਹਾਂਜੀ ਬੈਂਸ ਸਾਹਿਬ।
ਅੰਕੁਰ ਜੀ, ਮੈਨੂੰ ਇੱਕ ਚੀਜ਼ ਦੱਸਿਓ, ਜਿਹੜਾ ਤੁਹਾਡਾ ਜਿਹੜਾ ਬੋਇਲਰ ਦਾ ਫਿਊਲ ਹੈ, ਬਰਨਿੰਗ ਮਟੀਰੀਅਲ ਹੈ, ਇਹ ਤੁਹਾਡੇ ਵੱਲੋਂ ਗਲੀ ਦੇ ਵਿੱਚ ਸੁੱਟਿਆ ਜਾਂਦਾ, ਲੋਕਾਂ ਨੂੰ ਆਵਾਜਾਈ ਦੇ ਵਿੱਚ ਦਿੱਕਤ ਆਉਂਦੀ ਹੈ, ਤੇ ਮੈਂ ਜਾਣ ਸਕਦਾ ਸਰ ਕਿਹਦੀ ਪਰਮਿਸ਼ਨ ਨਾਲ ਇਹ ਸਾਰਾ ਮਟੀਰੀਅਲ ਜਿਹੜਾ ਇੱਥੇ ਸੁੱਟਿਆ ਜਾ ਰਿਹਾ?
ਉਹ ਸਰ ਨਹੀਂ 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 ਸਰ, ਪਰਮਿਸ਼ਨ ਕਿਸੇ ਦੀ ਨਹੀਂ ਸਰ, ਮੈਂ ਉਹ ਕੁਛ ਨਹੀਂ ਕਹਿ ਰਿਹਾ। ਉਹ ਸਾਡੇ ਬੰਦੇ ਦੇ ਇੱਥੇ ਚੋਟ ਲੱਗ ਗਈ, ਜਿਹੜਾ ਉੱਪਰ ਚੜਾਉਂਦਾ ਹੈ। ਸ਼ਾਮੀ ਚੱਕਿਆ ਜਾਏਗਾ, ਹੋਰ ਘੰਟੇ 2 ਘੰਟੇ ਚੱਕਿਆ ਜਾਏਗਾ ਸਰ।
ਸਰ, ਇਹ ਅੱਜ ਦਾ ਨਹੀਂ, ਇਹਦੇ ਬਾਰੇ ਕੰਪਲੇਂਟਸ ਜਿਹੜੀਆਂ ਸਾਨੂੰ ਨੇ 2-3 ਵਾਰ ਆ ਚੁੱਕੀਆਂ ਨੇ। ਬਸ ਅਸੀਂ ਜਦੋਂ ਪਹੁੰਚਦੇ ਸੀਗੇ ਉਨੀ ਦੇਰ ਨੂੰ ਤੁਹਾਡੇ ਵੱਲੋਂ ਚੁਕਾ ਲਿਆ ਜਾਂਦਾ ਸੀ ਮਟੀਰੀਅਲ। ਅੱਜ ਅਸੀਂ ਮੌਕੇ ਤੇ ਪਹੁੰਚੇ ਹਾਂ ਔਰ ਮੇਰੇ ਕੋਲ ਲੋਕਲ ਜਿਹੜੇ ਤੁਹਾਡੇ ਗਲੀ ਦੇ ਵਿੱਚ ਹੀ ਹੋਰ ਜੋ ਯੂਨਿਟਸ ਦੇ ਜਿਹੜੇ ਬੰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ।
ਮੈਂ ਕਿਹਾ ਜੀ ਅੱਜ ਵੀ ਚੱਕਿਆ ਜਾਊਗਾ ਸਰ, ਚੱਕਿਆ ਜਾਊਗਾ, ਚੱਕਿਆ ਜਾਊਗਾ।
ਉਹਨਾਂ ਨੇ ਵੀ ਕਲੀਅਰ ਕਿਹਾ ਕਿ ਇਹ ਬੜੇ ਲੰਬੇ ਸਮੇਂ ਤੋਂ ਇਦਾਂ ਹੀ ਗਲੀ ਦੇ ਵਿੱਚ ਸੁੱਟਦੇ ਔਰ ਪੂਰੀ ਗਲੀ ਬਲੌਕ ਕਰ ਦਿੱਤੀ ਜਾਂਦੀ ਹੈ।
ਚਲੋ ਚੁਕਾ ਦੇਣਾ ਸਰ, ਚੁਕਾ ਦੇਣਾ।
ਜੀ, ਤੇ ਤੁਸੀਂ ਮੈਨੂੰ ਦੱਸ ਸਕਦੇ ਹੋ ਸਰ, ਤੁਹਾਡੀ ਕਾਉਂਸਲਰ ਸਾਹਿਬ ਨੇ ਕਦੀ ਆਬਜੈਕਸ਼ਨ ਨਹੀਂ ਕੀਤਾ ਇਸ ਚੀਜ਼ ਤੇ? ਕਦੀ ਕਾਉਂਸਲਰ ਸਾਹਿਬ ਨੇ ਗੇੜਾ ਮਾਰਿਆ ਹੋਵੇ?
ਸਰ ਆ ਗਿਆ ਸੀ ਫੋਨ, ਮੈਂ ਤੇ ਚੁਕਵਾ ਦੇਣਾ ਸਰ, ਕਰਵਾ ਦੇਣਾ ਸਰ ਪਲੀਜ਼, ਕਰਵਾ ਦੇਣਾ,
ਤੁਹਾਡੇ ਕਾਉਂਸਲਰ ਕੌਣ ਨੇ ਇਸ ਏਰੀਆ ਦੇ?
ਅਸ਼ਵਨੀ ਸ਼ਰਮਾ ਜੀ ਨੇ।
ਅਸ਼ਵਨੀ ਸ਼ਰਮਾ ਗੋਬੀ ਜੀ।
ਹਾਂ, ਗੋਬੀ।
ਠੀਕ ਹੈ ਸਰ, ਮੈਂ ਉਹਨਾਂ ਦੇ ਧਿਆਨ 'ਚ ਵੀ ਲੈਣਾ ਇੱਕ ਵਾਰੀ ਮਸਲਾ।
ਸੋ ਵਾਰਡ ਨੰਬਰ 16 ਦਾ ਇਲਾਕਾ ਹੈ ਲੁਧਿਆਣਾ ਪੂਰਬੀ ਜਿਹੜਾ ਹਲਕਾ ਪੈਂਦਾ ਹੈ। ਅਸ਼ਵਨੀ ਸ਼ਰਮਾ ਗੋਬੀ ਜੀ ਇਸ ਏਰੀਏ ਦੇ ਕਾਉਂਸਲਰ ਨੇ ਵਾਰਡ ਨੰਬਰ 16 ਤੋਂ। ਐਮਐਲਏ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦਾਅਵੇ ਤਾਂ ਬਹੁਤ ਵੱਡੇ ਨੇ, ਪਰ ਅਸਲ ਸੱਚਾਈ ਕੀ ਹੈ, ਇਹ ਹੁਣ ਗਰੇਵਾਲ ਸਾਹਿਬ ਨਾਲ ਗੱਲ ਕਰਕੇ ਪਤਾ ਲੱਗੇਗਾ ਕਿ ਕੀ ਉਹਨਾਂ ਵੱਲੋਂ ਜਿਹੜਾ ਕੋਈ ਐਕਸ਼ਨ ਬਣਦਾ ਇਸ ਪੂਰੇ ਕੇਸ ਤੇ ਲਿਆ ਜਾਂਦਾ ਕਿ ਨਹੀਂ ਲਿਆ ਜਾਂਦਾ, ਕਿਉਂਕਿ ਕਬਜ਼ਾ ਤਾਂ ਚਾਹੇ ਥੋੜੀ ਜਗ੍ਹਾ ਤੇ ਹੋਵੇ, ਚਾਹੇ ਬਹੁਤ ਵੱਡੀ ਜਗ੍ਹਾ ਤੇ ਹੋਵੇ, ਕਬਜ਼ਾ ਕਬਜ਼ਾ ਹੀ ਗਿਣਿਆ ਜਾਂਦਾ ਹੈ। ਗਰੇਵਾਲ ਸਾਹਿਬ ਨੇ, DaljitSinghGrewal ਭੋਲਾ ਜੀ, ਉਹਨਾਂ ਨੂੰ ਫੋਨ ਲਗਾਇਆ ਗਿਆ। ਲਾਈਵ ਵੀਡੀਓ ਕਾਲ ਦੇ ਵਿੱਚ ਉਹਨਾਂ ਦਾ ਵਰਜਨ ਲੈਣ ਦੀ ਕੋਸ਼ਿਸ਼ ਕਰਾਂਗੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿ ਫੋਨ ਜਿਹੜਾ ਗਰੇਵਾਲ ਸਾਹਿਬ ਵੱਲੋਂ ਨਹੀਂ ਚੱਕਿਆ ਗਿਆ।
ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਸ਼ਾਮ ਦਾ 6:30 ਦਾ ਸਮਾਂ ਹੈ, ਇਹ ਵੀ ਨਹੀਂ ਕਹਿ ਸਕਦੇ ਕਿ ਕਿਸੇ ਮੀਟਿੰਗ ਦੇ ਵਿੱਚ ਹੋਣਗੇ।
ਆਪ ਜਿਸ ਵਿਅਕਤੀ ਕੋ ਕਾਲ ਕਰ ਰਹੇ ਹੈ।
ਇੱਕ ਵਾਰ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਾਲ ਲਗਾਉਣ ਦੀ, ਅਗਰ ਫੋਨ ਚੱਕਦੇ ਆ ਤਾਂ। ਸੋ ਦੁਬਾਰਾ ਕਾਲ ਜਿਹੜੀ ਉਹਨਾਂ ਨੂੰ ਲਗਾਈ ਗਈ ਹੈ। ਹੈਲੋ ਸਰ, ਗਰੇਵਾਲ ਸਾਹਿਬ ਗੱਲ ਕਰ ਰਹੇ ਹੋ ਜੀ?
ਹਾਂਜੀ। ਹਾਂਜੀ।
ਗਰੇਵਾਲ ਸਾਹਿਬ, ਮੈਂ ਪੱਤਰਕਾਰ ਗੱਲ ਕਰ ਰਿਹਾ ਜੀ ਅਨੂਪ ਬੈਂਸ, Ludhiana Prime News ਤੋਂ। ਇਸ ਵਕਤ ਲਾਈਵ ਵੀਡੀਓ ਕਾਲ ਤੇ ਤੁਹਾਡੇ ਨਾਲ ਗੱਲ ਹੋ ਰਹੀ ਹੈ।
ਜੀ।
ਸਰ, ਅਸੀਂ ਵਾਰਡ ਨੰਬਰ 16 ਦੇ ਵਿੱਚ ਮੌਜੂਦ ਹਾਂ, ਗੀਤਾ ਨਗਰ ਗਲੀ ਨੰਬਰ 7, ਜਿੱਥੇ ਇੱਕ ਫੈਕਟਰੀ ਮਾਲਕ ਵੱਲੋਂ ਪੂਰੀ ਗਲੀ ਜਿਹੜੀ ਹੈ ਆਪਣੇ ਬਾਇਲਰ ਦਾ ਫਿਊਲ ਸੁੱਟ ਕੇ ਬਲੌਕ ਕਰ ਦਿੱਤੀ ਜਾਂਦੀ ਹੈ। ਲੋਕ ਬੜੇ ਪਰੇਸ਼ਾਨ ਨੇ, ਕਈ ਵਾਰ ਸਾਨੂੰ ਸ਼ਿਕਾਇਤ ਆ ਚੁੱਕੀ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਵੀ ਐਕਸ਼ਨ ਜਿਹੜਾ ਨਹੀਂ ਲਿਆ ਗਿਆ। ਫੈਕਟਰੀ ਮਾਲਕ ਅੰਕੁਰ ਜੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤਾ ਕਿ ਸਾਡੇ ਕੋਲ ਪਰਮਿਸ਼ਨ ਕਿਸੇ ਦੀ ਨਹੀਂ ਹੈ, ਅਸੀਂ ਚੱਕ ਦਾਂਗੇ। ਤੇ ਸਰ, ਜਿਹੜਾ ਇਸ ਤਰ੍ਹਾਂ ਪੂਰੀ ਪਬਲਿਕ ਟਰਾਂਸਪੋਰਟੇਸ਼ਨ ਨੂੰ ਬੰਦ ਕਰਨਾ ਕਿਤੇ ਨਾ ਕਿਤੇ ਇੱਕ ਕ੍ਰਾਈਮ ਹੈ।
ਕਿੰਨੇ ਨੰਬਰ ਗਲੀ 'ਚ? ਕਿੰਨੇ ਨੰਬਰ ਗਲੀ?
ਇਹ ਗਲੀ ਨੰਬਰ 7 ਹੈ ਸਰ, ਗੀਤਾ ਨਗਰ। ਆਪ ਜੀ ਦੇ ਧਿਆਨ ਦੇ ਵਿੱਚ ਹੈ ਮਸਲਾ ਸਰ ਇਹ ਕਿ ਨਹੀਂ?
ਨਹੀਂ, ਮੇਰੇ ਧਿਆਨ 'ਚ ਨਹੀਂ ਹੈਗਾ, ਮੇਰੇ ਤਾਂ ਧਿਆਨ 'ਚ ਹੋਣੀ ਤੁਸੀਂ ਲਿਆਂਦਾ, ਕੋਈ ਗੱਲ ਨਹੀਂ, ਕਰਦੇ ਆਪਾਂ ਉਹਦੇ ਵਿੱਚ ਜੀ।
ਸਰ, ਅਸੀਂ ਇੱਥੇ ਮੌਜੂਦ ਹੈ, ਸਾਡੀ ਮੀਡੀਆ ਟੀਮ ਮੌਜੂਦ ਹੈ। ਤੁਸੀਂ ਮੇਰੇ ਕੋਲ ਪ੍ਰਸ਼ਾਸਨਿਕ ਅਧਿਕਾਰੀ ਭੇਜ ਸਕਦੇ ਹੋ ਇਸ ਵੇਲੇ ਇੱਥੇ?
ਹਾਂਜੀ।
ਤੁਸੀਂ ਕਾਉਂਸਲਰ ਸਾਹਿਬ ਨੂੰ, ਅਸ਼ਵਨੀ ਜੀ ਨੂੰ ਇੱਥੇ ਭੇਜ ਸਕਦੇ ਹੋ?
ਮੈਂ ਪਤਾ ਕਰਦਾ ਕਿੱਥੇ ਹੈਗਾ ਇਸ ਟਾਈਮ, ਪਤਾ ਨਹੀਂ ਹੁਣ ਕਿੱਥੇ ਹੋਊਗਾ ਉਹ।
ਜੀ।
ਤੇ ਮੈਂ ਕਰਦੇ ਹਾਂ ਕਾਰਵਾਈ, ਮੇਨ ਤਾਂ ਕਾਰਵਾਈ ਦੀ ਗੱਲ ਹੈ, ਕਾਰਵਾਈ ਕਰਦੇ ਹਾਂ ਨਿਸ਼ਚਿਤ ਤੋਂ ਜਦੋਂ।
ਜੀ, ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ, Thank you.
ਬਿਲਕੁਲ ਕਾਰਵਾਈ।
So Grewal ਸਾਹਿਬ ਨਾਲ ਗੱਲਬਾਤ ਹੋਈ ਹੈ, ਤੁਸੀਂ ਸੁਣਿਆ ਕਿ ਕਾਰਵਾਈ ਦਾ ਆਸ਼ਵਾਸਨ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ, ਲੇਕਿਨ ਬਹੁਤ ਲੰਬੇ ਸਮੇਂ ਤੋਂ, ਜਿਸ ਤਰ੍ਹਾਂ ਸੰਜੇ ਕੁਮਾਰ ਜੀ ਨੇ ਜਿਹੜੇ ਇੱਥੇ ਚੌਕੀਦਾਰ ਨੇ, ਉਹਨਾਂ ਨੇ ਕਿਹਾ ਕਿ ਅੱਜ ਸੁੱਟਿਆ, ਲੇਕਿਨ ਜਦੋਂ ਉਹਨਾਂ ਨਾਲ ਸੀਸੀਟੀਵੀ ਫੁਟੇਜ ਕੱਢਣ ਦੀ ਗੱਲਬਾਤ ਕੀਤੀ ਗਈ ਤਾਂ ਉਹ ਸਪੀਚਲੈਸ ਹੋ ਗਏ, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਗਰੇਵਾਲ ਸਾਹਿਬ ਦਾ ਵੀ ਕਹਿਣਾ ਹੈ ਕਿ ਮੇਰੇ ਧਿਆਨ ਦੇ ਵਿੱਚ ਇਹ ਮਸਲਾ ਅੱਜ ਤੱਕ ਨਹੀਂ ਆਇਆ, ਲੇਕਿਨ ਅਸੀਂ ਕਿਸੇ ਨਾ ਕਿਤੇ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੈ, ਕਿਉਂਕਿ ਲੋਕਾਂ ਦੀ ਪਰੇਸ਼ਾਨੀ ਦਾ ਸਬੱਬ ਜਿਹੜਾ ਬਣ ਰਿਹਾ। ਅਸੀਂ ਦੋਨੋਂ ਪਾਸੇ ਤੁਹਾਨੂੰ ਇੱਕ ਵਾਰੀ ਗਲੀ ਦਿਖਾ ਦੇਵਾਂਗੇ ਕਿ ਇੱਧਰ ਨੂੰ ਵੀ ਫੈਕਟਰੀਆਂ ਕਾਫੀ ਬਣੀਆਂ ਹੋਈਆਂ ਨੇ, ਔਰ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਲਿਆ ਕੇ ਇੱਕ ਪਾਸੇ ਟਰਾਂਸਫਾਰਮਰ ਹੈ। ਅਗਰ ਕਿਸੇ ਗੱਡੀ ਨੂੰ ਨਿਕਲਣ ਦੀ ਦਿੱਕਤ ਆਉਂਦੀ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਕਿ ਗੱਡੀ ਨਿਕਲਣ ਦੇ ਵਿੱਚ ਕਾਫੀ ਜਿਹੜੀ ਦਿੱਕਤ ਆ ਰਹੀ ਸੀਗੀ, ਵੱਡੀ ਗੱਡੀ ਇੱਥੋਂ ਨਿਕਲ ਰਹੀ ਸੀਗੀ, ਔਰ ਬਾਈ ਚਾਂਸ ਅਗਰ ਇਸ ਟਰਾਂਸਫਾਰਮਰ ਦੇ ਨਾਲ ਗੱਡੀ ਖਹਿ ਜਾਂਦੀ ਹੈ, ਕੱਲ੍ਹ ਨੂੰ ਕਿਸੇ ਦਾ ਜਾਨੀ ਨੁਕਸਾਨ ਹੋ ਜਾਂਦਾ ਹੈ, ਤਾਂ ਕੀ ਐਸਜੀ ਪ੍ਰੋਸੈਸਰਸ ਦੇ ਅੰਕੁਰ ਜੀ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣਗੇ? ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਜਿਹੜਾ ਇੱਕ ਪੂਰਾ ਮਟੀਰੀਅਲ ਜਿਹੜਾ ਹੈ ਸੁੱਟਿਆ ਗਿਆ। ਦੂਸਰੇ ਪਾਸੇ ਨੂੰ ਵੀ ਗਲੀ ਦੀ ਮੈਂ ਤੁਹਾਨੂੰ ਦਿਖਾ ਦਵਾਂ ਤੇ ਕਾਫੀ ਜਿਹੜੀ ਅੱਗੇ ਤੱਕ ਗਲੀ ਇਹ ਹੈਗੀ ਹੈ, ਲੇਕਿਨ ਬੜੀ ਹੀ ਡਰ ਜਾਂ ਖੌਫ ਤੋਂ ਬਿਨਾਂ ਇਹ ਸਾਰਾ ਮਟੀਰੀਅਲ ਜਿਹੜਾ ਇੱਥੇ ਸੁੱਟਿਆ ਜਾ ਰਿਹਾ ਔਰ ਲੋਕ ਪਰੇਸ਼ਾਨ ਨੇ। ਅੰਕੁਰ ਜੀ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਸਾਡੇ ਕੋਲ ਪਰਮਿਸ਼ਨ ਨਹੀਂ ਹੈ, ਅਸੀਂ ਚੱਕ ਦਾਂਗੇ, ਲੇਕਿਨ ਗੰਦ ਫੈਲਾ ਕੇ ਉਸ ਤੋਂ ਬਾਅਦ ਸਿਰਫ ਇਹ ਕਹਿ ਦੇਣਾ ਕਿ ਚਲੋ ਸਾਡੇ ਕੋਲ ਪਰਮਿਸ਼ਨ ਨਹੀਂ ਹੈ, ਅਸੀਂ ਚੱਕ ਦਾਂਗੇ, ਉਹ ਕਿਸੇ ਮਸਲੇ ਦਾ ਹੱਲ ਨਹੀਂ ਹੈ। ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਇਸ ਪੂਰੇ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਸ਼ਹਿਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਐਕਸ਼ਨ ਜਿਹੜੀ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਛੋਟੇ ਛੋਟੇ ਕਾਰਨਾਮੇ ਤੇ ਲਏ ਜਾਂਦੇ ਆ, ਲੇਕਿਨ ਪੂਰੀ ਗਲੀ ਬਲੌਕ ਕਰਨ ਤੇ ਕੀ ਐਕਸ਼ਨ ਜਿਹੜਾ ਪ੍ਰਸ਼ਾਸਨ ਲੈਂਦਾ ਹੈ, ਉਹ ਹੁਣ ਇੱਕ ਸਵਾਲੀਆ ਘੇਰੇ ਦੇ ਵਿੱਚ ਆ ਕੇ ਖੜਾ ਹੋ ਜਾਂਦਾ ਹੈ ਪੂਰਾ ਸਿਸਟਮ।